ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Ghumman vlogger ਤੇ। ਤੇ ਸ਼ਾਮ ਦੇ ਵੱਜੇ ਆ ਜੀ ਪੰਜ ਤੇ ਅੱਜ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਆ ਸ਼ਾਮ ਨੂੰ ਪੰਜ ਵਜੇ। ਆ ਵੀ ਬਹਿ ਗਿਆ ਮੇਰੇ ਨਾਲ, ਆਪਾਂ ਚੱਲੇ ਆ ਜੀ।
ਹੈਲੋ ਗਾਇਸ, ਕਿੱਦਾਂ ਸਾਰੇ?
ਠੀਕ ਜੋ? ਤੇ ਆਪਾਂ ਚੱਲੇ ਆ ਜੀ ਸ਼ੇਖੂਪੁਰ ਮਾਤਾ ਦੇ ਮੰਦਿਰ, ਮਾਤਾ ਭੱਦਰਕਾਲੀ ਦੇ। ਤੇ ਮਾਨੂ ਵੀ ਆ ਗਈ ਆ। ਆ ਵੀ ਖੋਲ ਓਏ ਮਾਰੀ। ਤੇ ਚਲੋ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ, ਚੱਲਦੇ ਹਾਂ ਆਪਾਂ ਮਾਤਾ ਦੇ ਮੰਦਿਰ। ਇਹਨਾਂ ਦੀ ਮੰਮੀ ਵੀ ਚੱਲੀ ਨਾਲ, ਅਸੀਂ ਚਾਰੇ ਜਾਣੇ ਚੱਲੇ ਆ। ਆਹ ਰੋ- ਰਾਸਤੇ ਦੇ ਉੱਪਰ ਨਾ ਮੋੜ ਘੋੜ ਬੜੇ ਆ। ਗੱਡੀ ਚਲਾਉਣ ਦਾ ਮਜ਼ਾ ਹੀ ਬੜਾ ਆਉਂਦਾ ਜਦੋਂ ਐ ਘੁੰਮਦੇ ਆ, ਜਿੱਦਾਂ ਪਹਾੜਾਂ 'ਚ ਗੱਡੀ ਚੱਲਦੀ ਨਾ, ਇਦਾਂ ਚੱਲਦੀ ਇੱਥੇ। ਲਓ ਜੀ, ਪਹੁੰਚ ਚੱਲੇ ਆਪਾਂ ਸ਼ੇਖੂਪੁਰ ਵਹੀਂ ਤੇ ਪਹੁੰਚ ਗਏ ਆ। ਪੁਲ ਵਹੀਂ ਦਾ ਪੁਲ ਆ ਇਹੋ, ਇਹ ਜਾਂਦੀ ਵਹੀਂ ਸਿੱਧੀ ਸੁਲਤਾਨਪੁਰ ਲੋਧੀ ਨੂੰ। ਹਾਂਜੀ ਦੋਸਤੋ, ਪਹੁੰਚ ਗਏ ਜੀ ਆਪਾਂ ਸ਼ੇਖੂਪੁਰ ਮਾਤਾ ਭੱਦਰਕਾਲੀ ਦੇ ਮੰਦਿਰ। ਇਹ ਵੇਖ ਸਕਦੇ ਤੁਸੀਂ ਮੰਦਿਰ ਦੀ ਇਮਾਰਤ। ਹੁਣ ਲਾਉਂਦੇ ਹਾਂ ਗੱਡੀ ਸਾਈਡ ਤੇ ਤੇ ਕਰਦੇ ਹਾਂ ਦਰਸ਼ਨ ਮੇਲੇ, ਮੱਥਾ ਟੇਕਦੇ ਹਾਂ ਜਾ ਕੇ ਅੰਦਰ। ਜੈ ਮਾਤਾ ਦੀ। ਲਓ ਜੀ, ਪਹੁੰਚ ਗਏ ਮਾਤਾ ਦੇ ਮੰਦਿਰ ਆਪਾਂ ਜੀ। ਦੋਸਤੋ, ਮੱਥਾ ਟੇਕ ਕੇ ਮਾਤਾ ਦੇ ਮੰਦਿਰ ਤੋਂ ਤੇ ਆਪਾਂ ਚੱਲੇ ਆਂ ਜੀ ਹੁਣ ਪਿੰਡ ਨੂੰ, ਹਨਾ ਮੰਨੂ? ਤੇ ਵਧੀਆ ਦਰਸ਼ਨ ਮੇਲੇ ਹੋ ਗਏ ਆ। ਦਰਬਾਰ 'ਚ ਆਪਾਂ ਇੰਨੀ ਜ਼ਿਆਦਾ ਵੀਡੀਓ ਨਹੀਂ ਸ਼ੂਟ ਕੀਤੀ ਕਿਉਂਕਿ ਉੱਥੇ ਲਿਖ ਕੇ ਲਾਇਆ ਸੀਗਾ ਵੀ ਕੈਮਰਾ ਨਹੀਂ ਗਾ ਅਲਾਊਡ। ਤੇ ਹੁਣ ਆਪਾਂ ਚੱਲੇ ਆਂ ਜੀ ਪਿੰਡ ਨੂੰ। ਤੋਂ ਪਹੁੰਚ ਗਏ ਆ ਜੀ ਆਪਾਂ ਘਰ। ਹਾਂਜੀ ਦੋਸਤੋ, ਆਪਾਂ ਚੱਲੇ ਆ ਜੀ ਕਪੂਰਥਲੇ ਨੂੰ ਜਗਰੂਪ ਨੂੰ ਲੈਣ। ਉਹ ਗੱਡੀ ਲੈ ਕੇ ਗਿਆ ਸੀਗਾ, ਉਹਦੀ ਗੱਡੀ 'ਚ ਥੋੜ੍ਹੀ ਜਿੱਦਾਂ ਕੋਈ ਸਾਈਨ ਜਿਹਾ ਹੁੰਦਾ ਸੀਗਾ ਤੇ ਜਲੰਧਰ ਲੈ ਕੇ ਗਿਆ ਸੀਗਾ ਏਜੰਸੀ 'ਚ ਦਿਖਾਉਣ, ਤੇ ਗੱਡੀ ਉਹਨਾਂ ਨੇ ਉੱਥੇ ਰੱਖ ਲਈ ਆ। ਤੇ ਹੁਣ ਉਹ ਜਿੱਦਾਂ ਜਲੰਧਰੋਂ ਆ ਗਿਆ ਮੇਰੇ ਖਿਆਲ ਕਪੂਰਥਲੇ, ਤੇ ਉਹਨੂੰ ਆਪਾਂ ਹੁਣ ਇੱਥੋਂ ਪਿਕ ਕਰਨ ਚੱਲੇ ਆ ਕਪੂਰਥਲੇ। ਲਓ ਜੀ, ਕਪੂਰਥਲੇ ਪਹੁੰਚ ਗਏ ਆਪਾਂ। ਪਹਿਲਾਂ ਪਵਾਈਏ ਇੱਥੋਂ ਪੈਟਰੋਲ ਗੱਡੀ 'ਚ, ਫੇਰ ਚੱਲਦੇ ਆ ਜਗਰੂਪ ਕੋਲ। ਤੇ ਮੇਰਾ ਇਰਾਦਾ ਗੱਡੀ ਦਾ ਸਟੀਰੀਓ ਵੀ ਸੈੱਟ ਕਰਾ ਲਈਏ, ਇਹ ਵੀ ਨਹੀਂ ਚੱਲਣ ਡਿਆ। ਭੁੱਲਰ ਕੋਲ ਵੀ ਚੱਲਦੇ ਆ, ਠੀਕ ਆ ਨਾ?
ਚਲੋ, ਕਿੱਥੇ ਪਹੁੰਚਿਆ?
ਲਾ ਲਿਆ ਫੋਨ ਜਗਰੂਪ ਨੂੰ।
ਸਾਡੇ ਅਸੀਂ ਬਸ ਪਹੁੰਚ ਚੱਲੇ ਆਪਾਂ, ਤੇਲ ਪਾਉਣ ਦੇ ਇੱਥੇ ਬਸ ਆ ਗਏ।
ਹੈਲੋ, ਹਾਂ, ਕਿਹੜੀ ਐਂਟਰੈਂਸ ਤੇ? ਪਿੰਡ ਵੱਲੋਂ ਪਹਿਲੀ?
ਹਾਂ, ਕਿੱਥੇ ਆ?
ਕਹਿੰਦਾ ਏਅਰਪੋਰਟ ਤੇ ਪਹੁੰਚ ਗਏ।
ਏਅਰਪੋਰਟ ਤੇ?
ਪਹਿਲੀ ਐਂਟਰੈਂਸ ਤੇ ਕਹਿੰਦਾ ਆ ਜਾਓ, ਟਰਮੀਨਲ ਬੰਦ।
ਠੀਕ ਆ, ਓਕੇ, ਚੱਲੀਏ। ਪਹੁੰਚ ਗਏ ਜੀ ਆਪਾਂ ਬੱਸ ਸਟੈਂਡ ਦੇ ਲਾਗੇ। ਕਿੱਥੇ ਖੜਾ ਆ ਜਗਰੂਪ ਤੇ? ਉਹ ਖੜਾ ਹੀ ਆ। ਪਿੱਛੇ ਖੁੱਲ੍ਹਾ ਲੋਕ
ਹੂੰ
ਸੋ ਫਾਸਟ।
ਅਸੀਂ ਵੇਲਾ ਕਿੰਨੀ ਗੱਡੀ ਖਿੱਚੀ ਆ,
ਕੀ ਕਰੀ ਜਾਂਦੇ?
ਹਨੇਰੀ ਲਿਆ ਦੀ ਅਸੀਂ। ਠੀਕ ਆ, ਜਲਦੀ ਪਹੁੰਚੀਏ, ਮੁੰਡਾ ਉਡੀਕਣ ਡਿਆ ਸਾਨੂੰ।
ਬਹੁਤ ਵਧੀਆ।
ਉਹ ਨਹੀਂ ਅੱਜ ਸ਼ਹਿਰ ਆਏ ਸੀ।
ਕੀ ਪ੍ਰੋਬਲਮ ਆ ਗੱਡੀ 'ਚ ਆ ਗਈ?
ਕਰੋਨਾ ਵਾਇਰਸ ਹੋ ਗਿਆ ਗੱਡੀ। ਉਹ ਕਹਿੰਦੇ ਤੇ ਜ਼ਿਆਦੀਆਂ ਲਾਈਟਾਂ ਲਵਾਤੀਆਂ, ਗੱਡੀ ਚੱਲਿਆ ਨਹੀਂ ਗਿਆ ਗੱਡੀ।
ਗੱਡੀ ਹੈਂਗ ਹੋ ਗਈ।
ਇਹਦੇ ਲਾਈਟਾਂ ਦੀ ਜ਼ਿਆਦਾ ਪਾਵਰ ਆ ਗਈ ਸੀ।
ਜ਼ਿਆਦੀਆਂ ਪੈ
ਉਹ ਕਹਿੰਦੇ ਉਹ ਗੱਡੀ ਦਾ ਆਪਰੇਸ਼ਨ ਕਰਨਾ।
ਆਪਾਂ ਚੱਲੇ ਆ ਜੀ ਹੁਣ ਭੁੱਲਰ ਦੀ ਦੁਕਾਨੇ, ਗੱਡੀ ਦਾ ਸਟੀਰੀਓ ਦਿਖਾ ਲਈਏ। ਲਓ ਜੀ, ਪਹੁੰਚ ਗਏ ਆਪਾਂ ਭੁੱਲਰ ਮਿਊਜ਼ਿਕ। ਦਿਖਾਉਂਦੇ ਆ ਇਹਨਾਂ ਨੂੰ ਗੱਡੀ ਦਾ ਹੁਣ ਸਟੀਰੀਓ। ਹੋ ਗਿਆ ਰੈਡੀ, ਚੱਲ ਪਿਆ ਚੱਲ ਪਿਆ, ਬਣ ਗਈ ਗੱਲ।
ਰੈਡੀ ਹੋ ਗਿਆ?
ਹੁਣ ਚਾਰਜ ਵੀ ਕਰ ਲਾਂਗੇ ਫੋਨ।
ਕਰੋ ਕਰੋ।
ਆਪਾਂ ਹੁਣ ਲੁਕੇ ਆ ਜੀ ਰਤਨਪਾਲ ਸੁਪਰ ਸਟੋਰ। ਇੱਥੇ ਲੈਣਾ ਸੋਨੇ ਨੇ ਸਮਾਨ ਥੋੜਾ ਜਿਹਾ। ਇਹ ਹੈਗਾ ਜੀ ਕਪੂਰਥਲੇ ਤੋਂ ਬਾਹਰ ਨਿਕਲਦੇ ਆ ਚੁੰਗੀ ਤੋਂ, ਇੱਧਰ ਸਾਈਡ ਤੇ ਹੈਗਾ ਨਾਲ ਹੀ ਖੱਬੇ ਹੱਥ ਰਤਨਪਾਲ ਸੁਪਰ ਮਾਰਕੀਟ। ਨਾਲ ਹੀ ਇੱਥੇ ਸਬਜ਼ੀਆਂ ਦੀ ਤੇ ਫਲ ਫਰੂਟ ਦੀ ਦੁਕਾਨ ਆ। ਤੇ ਚਲੋ ਚੱਲਦੇ ਹਾਂ ਅੰਦਰ, ਆਪਾਂ ਕਰਨ ਦੇ ਸ਼ਾਪਿੰਗ ਮਾੜੀ ਮੋਟੀ ਜੀ। ਇੱਧਰ ਹੈ ਜਗਰੂਪ, ਇਹਨੇ ਲੈਣੇ ਓਟਸ। ਹੋਰ ਕੀ ਲੈਣਾ? ਗਰੂਪ ਕਹਿੰਦਾ ਆਈਸਕ੍ਰੀਮ ਲੈਣੀ ਆ, ਵੇਖਦੇ ਆ ਆਈਸਕ੍ਰੀਮ ਕੋਈ। ਕੁਲਫੀਆਂ, ਕੁਲਫੀ ਲੈਂਦੇ ਕੋਈ।
ਆ ਵਧੀਆ ਰੈਡੀ।
ਆਹ ਬਹੁਤ ਵਧੀਆ ਨੇ ਆ ਮੂਵਿੰਗ।
ਨਹੀਂ, ਉਹ ਕੁਲਫੀ ਹਾਂ ਆ ਜਾਣੀ ਆ।
ਮੈਂ ਆ ਲਊਂਗਾ ਬੈਸਟ।
ਲੈ ਲਾ, ਮੇਰੇ ਲਈ ਆ ਫੜ ਪਿੰਕ ਜੀ। ਕਿਹੜੀ ਇਹ? ਨਹੀਂ, ਇਹ ਨਹੀਂ, ਉਹ ਦੂਜੀ ਫੜ। ਕਰਵਾਉਣ ਡਿਆ ਬਿਲਿੰਗ ਉੱਧਰ ਤੇ ਆਪਾਂ ਮਾੜਾ ਮੋਟਾ ਸਮਾਨ ਲੈ ਕੇ ਜੋ ਲੋੜ ਸੀ ਚੱਕ ਕੇ ਤੇ ਤੁਰ ਚੱਲੇ ਪਿੰਡ ਨੂੰ। ਹਾਂਜੀ ਫਰੈਂਡਸ, ਆਪਾਂ ਆ ਗਏ ਆ ਜੀ। ਇਹਨੇ ਲੈਣਾ ਸੀ ਸੋਨੇ ਸਮਾਨ ਥੋੜਾ ਬਹੁਤਾ।
ਆਪਾਂ ਲਈ ਆਈਸਕ੍ਰੀਮ।
ਇੱਧਰ ਇਹਨੇ ਜਗਰੂਪ ਨੇ ਲਈ ਆਈਸਕ੍ਰੀਮ ਸਾਰਿਆਂ ਵਾਸਤੇ। ਤੇ ਹੁਣ ਆਪਾਂ ਚੱਲੇ ਆ ਜੀ ਪਿੰਡ ਨੂੰ, ਠੀਕ ਆ ਨਾ? ਚਲੋ ਬੈਠੋ ਫਿਰ। ਲਓ ਜੀ, ਅਸੀਂ ਲੱਗੇ ਗੋਲ ਗੱਪੇ ਖਾਣ ਇੱਥੇ ਭਵਾਨੀਪੁਰ, ਤੇ ਇਹ ਕਹਿੰਦਾ ਗੋਲ ਗੱਪੇ ਖਤਮ ਹੋ ਗਏ ਆ। Okay okay, good night.
okay ਫੇਰ, good night.
ਲੈ ਬਾਈ, ਜਗਰੂਪ ਨੂੰ ਆਪਾਂ ਲਾ ਦਿੱਤਾ ਤੇ ਆਪਾਂ ਚੱਲੇ ਹੁਣ ਸੋਨੇ ਭਾ ਨੂੰ ਲਾਈਏ ਤੇ ਫੇਰ ਚੱਲੀਏ ਘਰ ਨੂੰ। ਸੋਨੇ ਭਾ, ਓਕੇ, ਮਿਲਦੇ ਹਾਂ ਫਿਰ ਸਵੇਰੇ।
ਠੀਕ ਹੈ, ਓਕੇ,
ਹੈਂ,
ਠੀਕ ਹੈ ਸਹੀ।
ਹਾਂਜੀ ਦੋਸਤੋ, ਪਹੁੰਚ ਗਏ ਹਾਂ ਜੀ ਆਪਾਂ ਘਰੇ ਹੁਣ। ਤੇ ਗੱਡੀ ਦਾ ਸਟੀਰੀਓ ਬਣਾਉਂਦਾ ਥੋੜ੍ਹਾ ਟਾਈਮ ਲੱਗ ਗਿਆ ਤੇ ਆਉਂਦੇ ਆਉਂਦਾ ਥੋੜ੍ਹਾ ਲੇਟ ਹੋ ਗਏ ਹਾਂ। ਤੇ ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ ਦੋਸਤੋ।